ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਇਸ ਵਕਤ ਤੁਸੀਂ ਸਾਨੂੰ ਦੇਖ ਰਹੇ ਹੋ ਇੰਗਲੈਂਡ ਦੇ ਸ਼ਹਿਰ ਲਿਵਰਪੂਲ ਤੋਂ। ਤੇ ਅੱਜ ਇੱਥੋਂ ਸਾਡੀ ਫਲਾਈਟ ਹੈ ਆਇਰਲੈਂਡ ਦੀ ਰਾਜਧਾਨੀ ਡਬਲਿਨ ਦੇ ਲਈ। ਆਇਰਲੈਂਡ ਇੰਗਲੈਂਡ ਦੇ ਨਾਲ ਲੱਗਦਾ ਹੀ ਇੱਕ ਛੋਟਾ ਜਿਹਾ ਦੇਸ਼ ਹੈ, ਚਾਰੇ ਪਾਸੇ ਸਮੁੰਦਰ ਨਾਲ ਘਿਰਿਆ ਹੋਇਆ, ਬਹੁਤ ਸੋਹਣਾ ਹੈਗਾ। ਤੇ ਅਗਲੇ ਹੁਣ ਜਿਹੜੇ 5-6 ਦਿਨ ਹੈ ਆਪਾਂ ਉੱਥੇ ਰਹਿਣਾ ਹੈਗਾ ਤੇ ਤੁਹਾਨੂੰ ਆਇਰਲੈਂਡ ਸਾਰਾ ਜਿਹੜਾ ਕੰਟਰੀ ਉਹ ਘੁਮਾਉਣਾ ਹੈਗਾ। ਤੇ ਸਵੇਰ ਦੇ ਵੱਜੇ ਹੋਏ ਆ 11, 3 ਘੰਟੇ ਬਾਅਦ ਸਾਡੀ ਫਲਾਈਟ ਹੈ 2 ਕੁ ਵਜੇ ਦੁਪਹਿਰ ਦੇ। ਤੇ ਫਿਲਹਾਲ ਅਸੀਂ ਆਪਣੀ ਭੈਣ ਦੇ ਘਰ ਇੱਥੇ ਹੀ 4-5 ਦਿਨ ਰਹੇ ਸੀਗੇ ਤੇ ਫੈਮਿਲੀ ਨਾਲ ਸੋਹਣਾ ਟਾਈਮ ਰਿਹਾ ਇੰਗਲੈਂਡ 'ਚ। ਮੌਸਮ ਵੀ ਖਾਸ ਕਰਕੇ ਇਹਨਾਂ ਦਿਨਾਂ 'ਚ ਬਹੁਤ ਸੋਹਣਾ, ਅੱਜ ਵੀ ਪੂਰੀ ਨਾ ਧੁੱਪ ਹੈ ਨਾ ਮਤਲਬ ਠੰਡ ਹੈਗੀ, ਬੱਦਲਵਾਈ ਹੋਈ ਹੋਈ ਹੈਗੀ। ਤਿਆਰੀ ਕਰਦੇ ਹਾਂ ਤੇ ਏਅਰਪੋਰਟ ਦੇ ਲਈ ਨਿਕਲਦੇ ਹਾਂ, ਫਿਰ ਦੇਖਦੇ ਹਾਂ ਅੱਜ ਦਾ ਸਫ਼ਰ ਕਿਵੇਂ ਰਹਿੰਦਾ ਹੈ।
Anywhere you say, anywhere you say, anywhere.
ਆ ਖੋਲਿਓ ਚਾਬੀ, ਆ ਫਟਾਫਟ। ਖੁੱਲ ਗਈ, ਖੁੱਲ ਗਈ। ਲੋ, ਰੱਖੋ ਸਮਾਨ। ਠੀਕ ਹੈ ਮੰਮੀ, ਚੰਗਾ, ਮਿਲਦੇ ਆ ਫਿਰ। ਓਕੇ, ਬਸ ਆ ਗਏ 15 ਕੁ ਦਿਨਾਂ ਤੱਕ ਦੁਬਾਰੇ। ਜਿੰਨੇ ਇੰਗਲੈਂਡ ਦੇ ਨੇੜੇ, ਇਹ ਸਾਡੇ ਡਰਾਈਵਰ ਸਾਹਿਬ ਨੇ, ਸਾਡੇ ਨਾਲ ਹੀ ਜਾਣਗੇ। ਜਿੰਨੇ ਇੰਗਲੈਂਡ ਦੇ ਨੇੜੇ ਤੇੜੇ ਦੇ ਕੰਟਰੀ ਹੈ ਨਾ, ਤੇ ਉਹ ਸਾਰੇ ਇੱਥੋਂ ਹੀ ਘੁੰਮਣੇ ਆ ਹੁਣ। ਹੁਣ ਪਿੰਡ ਨਹੀਂ ਜਾਇਆ ਕਰਨਾ ਤੇ ਪੰਜਾਬ ਨਹੀਂ ਜਾਇਆ ਕਰਨਾ, ਇੱਥੇ ਆਇਆ ਕਰਨਾ। ਤੇ ਇੱਥੋਂ 15 ਦਿਨਾਂ ਦਾ ਜਿਵੇਂ ਮੰਨ ਲਓ ਟੂਰ ਕੀਤਾ ਨੇੜਲੇ ਦੇਸ਼ ਦਾ, ਫਿਰ ਇੱਥੇ ਵਾਪਸ ਆ ਗਏ, ਫਿਰ ਗਏ, ਫਿਰ ਇੱਥੇ ਵਾਪਸ ਆ ਗਏ। ਆ ਜਾਓ ਜੀ, ਅਗਸਤ ਚ ਪਿੰਡ ਜਾਵਾਂਗੇ ਕੈਨੇਡਾ ਜਾਣ ਤੋਂ ਪਹਿਲਾਂ। ਚੰਗਾ ਜੀ, ਸਾਡੇ ਤੋਂ ਤਾਂ ਛੱਡ ਕੇ ਆਉਣਾ ਸਾਨੂੰ। ਚੱਲ ਚੰਗਾ ਮੰਮੀ, ਠੀਕ ਹੈ, ਬਾਏ ਬਾਏ। ਆਹ ਰੁੱਖਾਂ ਤੇ ਉਦੋਂ ਇੱਕ ਵੀ ਪੱਤਾ ਨਹੀਂ ਸੀ ਜਦੋਂ ਪਹਿਲਾਂ ਆਏ ਸੀ, ਹਨਾ?
Okay mummy, ਬਾਏ ਬਾਏ।
ਹੁਣ ਸਾਰੇ ਹੁਣ ਸਾਰੇ ਭਰੇ ਪਏ ਆ, ਗ੍ਰੀਨਰੀ ਇੰਨੀ ਹੋ ਗਈ ਹਨਾ। ਏਅਰਪੋਰਟ ਤੇ ਲੱਗਣੇ ਆ ਸਾਨੂੰ ਕੋਈ 15 ਤੋਂ 20 ਮਿੰਟ। ਤੇ ਲਿਵਰਪੂਲ ਦੇ ਏਅਰਪੋਰਟ ਤੋਂ ਅਸੀਂ ਪਹਿਲੀ ਵਾਰੀ ਚੜ੍ਹ ਰਹੇ ਹਾਂ ਅੱਜ। ਤੇ ਡੋਮੈਸਟਿਕ ਹੈ, ਪਤਾ ਨਹੀਂ ਇੰਟਰਨੈਸ਼ਨਲ ਹੈ ਇਹ। ਇੰਟਰਨੈਸ਼ਨਲ ਹੈ ਸੰਦੀਪ?
ਬਈ ਇੰਨਾ ਨਹੀਂ ਮੈਨੂੰ ਪਤਾ, ਪਰ ਮੈਨੂੰ ਇੰਨਾ ਪਤਾ ਵੀ ਯੂਰਪ ਨੂੰ ਫਲਾਈਟਾਂ ਜਾਂਦੀਆਂ ਨੇ।
ਇਹ ਫਲਾਈਟ ਅਸੀਂ ਵੀ ਬੁੱਕ ਕਰ ਲਈ, ਹੁਣ ਐ ਨਹੀਂ ਪਤਾ। ਇਹ ਕਹਿੰਦੇ ਵੀ ਯੂਰਪ ਨੂੰ ਫਲਾਈਟਸ ਇੱਥੋਂ ਹੀ ਮੋਸਟਲੀ ਜਾਂਦੀ ਹੈ।
ਨਹੀਂ, ਅਸੀਂ
ਅੱਛਾ, ਤੁਸੀਂ ਇੱਥੋਂ ਜਾਂਦੇ ਹੋ?
ਅਸੀਂ ਇੱਥੋਂ ਜਾਂਦੇ ਹਾਂ ਯੂਰਪ ਨੂੰ।
ਜਦੋਂ ਯੂਰਪ ਜਾਣਾ ਤੁਸੀਂ ਇੱਥੋਂ ਚੜ੍ਹਦੇ ਹੋ?
ਹਾਂ, ਜੇ ਇੰਡੀਆ ਜਾਣਾ ਤਾਂ ਮੈਨਚੈਸਟਰ ਤੋਂ ਜਾਂਦੇ ਹਾਂ।
ਇਹਨਾਂ ਕੋਲ ਤਾਂ ਪਾਸਪੋਰਟ ਇੱਧਰ ਦੇ ਨੇ, ਸਾਡੇ ਕੋਲ ਪਾਸਪੋਰਟ ਇੰਡੀਅਨ ਹੈ। ਤੇ ਕਿਉਂਕਿ ਆਇਰਲੈਂਡ ਇੱਕ ਅਲੱਗ ਕੰਟਰੀ ਹੈ, ਇਮੀਗ੍ਰੇਸ਼ਨ ਕਰਾਉਣੀ ਹੈ।
ਪਰ ਇਮੀਗ੍ਰੇਸ਼ਨ ਤਾਂ ਹੁੰਦੀ ਹੈ।
ਜੇ ਡੋਮੈਸਟਿਕ ਹੋਇਆ ਫਿਰ ਮੋੜ ਦੇਣਗੇ, ਜੇ ਇੰਟਰਨੈਸ਼ਨਲ ਹੋਇਆ ਫਿਰ ਕਰ ਦੇਣਗੇ।
ਨਹੀਂ, ਇਮੀਗ੍ਰੇਸ਼ਨ ਤਾਂ ਹੁੰਦੀ ਆ।
ਚਲੋ let's see, ਉੱਥੇ ਪਹੁੰਚ ਕੇ ਦੇਖਦੇ ਹਾਂ। ਆ ਜਾ ਬਈ ਮਿੱਤਰਾ।
ਚੱਲੀਏ ਨਵੇਂ ਸਫ਼ਰ ਤੇ। ਯਾਰ ਹਵਾ ਚੱਲ ਰਹੀ ਆ ਕੁਛ, ਇੰਨੀ ਕੁ ਜ਼ਿਆਦਾ ਤੇਜ਼ ਹਵਾ ਨਾ, ਦੱਸ ਨਹੀਂ, ਬਹੁਤ ਠੰਡ ਲੱਗ।
ਠੰਡ ਲੱਗ ਰਹੀ ਹੈ ਨਾ, ਇੰਨੇ ਮੋਟੇ ਕੱਪੜੇ ਪਾਏ।
ਚੱਲ ਚੰਗਾ ਸੰਦੀਪ, ਮਿਲਦੇ,
Welcome to our little airport.
Okay, bye bye, see you
ਪਹਿਲੀ ਵਾਰੀ ਦੇਖਾਂਗੇ।
Bye
ਸਭ ਤੋਂ ਛੋਟਾ
soon.
bye ਜੀ, ਬਾਏ ਬਾਏ।
ਏਅਰਪੋਰਟ ਹੈ ਕਹਿੰਦੇ, ਤੇ ਬਾਕੀ ਸਾਡੀ ਸਭ ਤੋਂ ਛੋਟੀ ਫਲਾਈਟ ਹੈ ਸਾਡੀ ਲਾਈਫ ਦੀ ਸਭ ਤੋਂ ਛੋਟੀ।
Okay, bye
Okay, bye bye Sandeep.
bye.
ਸਾਡੀ ਲਾਈਫ ਦੀ ਨਾ ਸਭ ਤੋਂ ਛੋਟੀ ਫਲਾਈਟ ਆ ਤੇ ਮੈਨੂੰ ਲੱਗਦਾ 50 ਮਿੰਟ ਦੀ ਹੈ ਸਿਰਫ। ਜੇ ਦਿੱਲੀੋਂ ਅੰਮ੍ਰਿਤਸਰ ਵੀ ਅਸੀਂ ਗਏ ਆ, ਦਿੱਲੀੋਂ ਚੰਡੀਗੜ੍ਹ ਗਏ ਆ, ਤੇ ਉਹ ਵੀ ਜਿਹੜੀ ਫਲਾਈਟ ਹੈ ਮੈਨੂੰ ਲੱਗਦਾ 1 ਘੰਟੇ ਦੀ ਹੈ।
ਆਏ,
ਓਕੇ,
ਮੈਨੂੰ ਲੱਗਦਾ ਕੋਟ ਇੱਕ ਹੋਰ ਪਾਉਣਾ ਪੈਣਾ।
ਇੰਨੀ ਕੁ ਹਵਾ ਨੂੰ ਹਨੇਰੀ ਕਹਿੰਦੇ ਹੁੰਦੇ ਆ, ਕਿਉਂਕਿ ਇੰਡੀਆ 'ਚ ਮਤਲਬ ਉਹ ਹੁੰਦਾ ਹੈਗਾ, ਰੇਤਾ ਰੂਤਾ ਆਪਣੇ ਬਾਹਲਾ ਉੱਡਣ ਲੱਗ ਜਾਂਦਾ,
ਆਪਣੇ ਨੇਰੀਆਂ ਗਰਮ ਵਗਦੀਆਂ ਨੇ, ਠੰਡੀਆਂ ਨੇਰੀਆਂ ਨੇ।
ਤੇ ਤਾਂ ਕਰਕੇ ਕਹਿੰਦਾ ਹਨੇਰੀ ਆ ਗਈ। ਤੇ ਇੱਥੇ ਕੀ ਆ, ਇੱਥੇ ਬਸ ਪੱਕਾ ਸਾਰਾ ਥਾਂ ਨੇ, ਹਾਂ ਰੇਤਾ ਨਹੀਂ ਉੱਡਦਾ, ਤਾਂ ਕਰਕੇ ਇੱਥੇ ਹਵਾਵਾਂ ਤੇਜ਼ ਕਹਿੰਦੇ ਆ ਵੀ ਹਵਾਵਾਂ ਤੇਜ਼ ਆ। ਇਹ ਏਅਰਪੋਰਟ ਦਾ ਬਾਹਰਲਾ ਪਾਸਾ ਹੈਗਾ ਲਿਵਰਪੂਲ ਦੇ ਦਾ। ਇੱਧਰਲੇ ਪਾਸੇ ਪਾਰਕਿੰਗ ਹੈ ਸਾਹਮਣੇ ਤੇ ਆਹ ਏਅਰਪੋਰਟ ਹੈ। ਇਹ ਤਾਂ ਅਰਾਈਵਲ ਹੈ, ਅਸੀਂ ਜਾਣਾ ਡਿਪਾਰਚਰ ਤੇ। ਖੁਸ਼ੀ, ਬੱਸਸ ਵੀ ਜਾਂਦੀਆਂ ਸੀਗੀਆਂ ਹਨਾ, ਇਹ ਵੀ ਟਾਊਨ ਜਾਂਦੀਆਂ ਯਾਰ।
ਹਾਂਜੀ।
ਉਹ ਦੇਖੋ ਸਿਟੀ ਸੈਂਟਰ ਲਿਖਿਆ, Liverpool City centre ਜਾਂਦੀ ਹੈ।
city centre.
ਘਰ ਇੱਥੋਂ ਨੇੜੇ ਹੀ ਸੀਗਾ, ਮਸੀਂ 10 ਕੁ ਮਿੰਟ ਲੱਗੇ, 10 ਮਿੰਟਾਂ 'ਚ ਪਹੁੰਚ ਗਏ ਸੀਗੇ। ਜਿਹੜਾ ਲਿਵਰਪੂਲ ਹੈ ਨਾ, ਬਹੁਤ ਨਿੱਕਾ ਜਿਹਾ ਸ਼ਹਿਰ ਹੈਗਾ। ਤੁਸੀਂ ਇਹ ਦੇਖੋ, ਇੱਥੇ ਵੀ ਇੰਟਰਨੈਸ਼ਨਲ ਏਅਰਪੋਰਟ ਹੈ। ਅਸੀਂ ਬਾਹਰਲੇ ਕੰਟਰੀ 'ਚ ਬਹੁਤ ਸਾਰਾ ਇਹ ਦੇਖਿਆ ਤੇ ਹਰ ਥਾਂ ਤੇ ਏਅਰਪੋਰਟ ਹੁੰਦਾ। ਜਿਵੇਂ ਆਪਣੇ ਪੰਜਾਬ ਦਾ ਏਅਰਪੋਰਟ ਹੈ, ਪੰਜਾਬ 'ਚ ਇਕੱਲਾ ਚੰਡੀਗੜ੍ਹ ਹੀ ਹੈ। ਪੰਜਾਬ 'ਚ ਆਪਣੇ ਬਣੇ ਦਾ ਹੋਇਆ ਬਠਿੰਡੇ ਆ, ਜਾਂ ਹੁਣ ਹਜ਼ੂਰ ਸਾਹਿਬ ਨੂੰ ਇੱਕ ਫਲਾਈਟ ਚੱਲੀ ਸੀ ਲੁਧਿਆਣੇ ਕੋਲੋਂ, ਪਤਾ ਨਹੀਂ ਕਿੱਥੋਂ, ਜਲੰਧਰ ਕੋਲੋਂ ਚੱਲੀ ਹੈ ਸ਼ਾਇਦ। ਆਪਣੇ ਵੀ ਹੈਗੇ ਆ, ਪਰ ਆਪਣੇ ਮਤਲਬ ਚੱਲਦੇ ਨਹੀਂ ਹੈਗੇ, ਵਰਕਿੰਗ ਨਹੀਂ ਕਰਦੇ ਹੈ ਨਾ, ਤੇ ਫਲਾਈਟਸ ਘੱਟ ਆਉਂਦੀਆਂ, ਪਤਾ ਨਹੀਂ ਖਰਚਾ ਖੁਰਚਾ ਜ਼ਿਆਦਾ ਪਾਉਂਦੇ ਆ ਕੀ ਹੈ। ਇੱਥੋਂ ਨਿੱਕੇ ਤੋਂ ਨਿੱਕੇ ਏਅਰਪੋਰਟ ਨੂੰ ਵੀ ਇੰਟਰਨੈਸ਼ਨਲ ਫਲਾਈਟਸ ਜਾਂਦੀਆਂ ਹੁੰਦੀਆਂ।
Anywhere you go, anywhere you go, you belong.
ਅੰਦਰਲੇ ਪਾਸੇ ਪਹੁੰਚ ਗਏ ਤੇ ਇੱਥੇ ਇਹ ਤਾਂ ਈਜ਼ੀ ਜੈਟ ਦਾ ਹੈਗਾ। ਯੂਰਪ 'ਚ ਦੋ ਹੀ ਫਲਾਈਟਸ ਜ਼ਿਆਦਾ ਚੱਲਦੀਆਂ, ਈਜ਼ੀ ਜੈਟ ਤੇ ਰਿਆਨ ਏਅਰ। ਹੁਣ ਅਸੀਂ ਰਿਆਨ ਏਅਰ ਦਾ ਲੱਭਣਾ, ਰਿਆਨ ਏਅਰ ਦਾ ਕਿਹੜੇ ਪਾਸੇ ਆ? ਇੱਧਰ ਨਾ ਹੋਵੇ ਖੁਸ਼ੀ, ਅੱਗੇ ਹੈਗਾ ਖੁਸ਼ੀ, ਉਹ ਆ ਗਿਆ ਰਿਆਨ। ਪੂਰੇ ਯੂਰਪ 'ਚ ਨਾ ਦੋ ਫਲਾਈਟਸ ਤੁਹਾਨੂੰ ਸਭ ਤੋਂ ਵੱਧ ਸਸਤੀਆਂ ਮਿਲਣਗੀਆਂ, ਜਿਹੜੀਆਂ ਤੁਹਾਨੂੰ ਦੋਨੇ ਦਿਖਾਈਆਂ, ਈਜ਼ੀ ਤੇ ਰਿਆਨ। ਤੇ ਇਹ ਹੈਗੀਆਂ ਬਿਨਾਂ ਵੇਟ ਤੋਂ। ਜੇ ਤਾਂ ਬਿਨਾਂ ਵੇਟ ਤੋਂ ਤੁਸੀਂ ਜਾਣਾ, ਤੁਹਾਡੇ ਕੋਲ ਲਗੇਜ ਨਹੀਂ ਹੈਗਾ, ਫੇਰ ਤੁਹਾਨੂੰ ਕਈ ਵਾਰੀ 1500 ਦੀ ਫਲਾਈਟ ਮਿਲ ਜਾਂਦੀ ਹੈ।
ਫੇਰ ਜ਼ਿਆਦਾ ਸਸਤੀਆਂ ਨੇ ਰਿਪਨ।
ਤੁਸੀਂ ਦੇਖੋ, ਯਕੀਨ ਕਰੋਗੇ, 1500 ਦੀ ਇੰਟਰਨੈਸ਼ਨਲ ਫਲਾਈਟ, ਇੱਥੋਂ ਜਿਹੜੇ ਮਰਜ਼ੀ ਨੇੜੇ ਨੇੜੇ ਦੇਸ਼ਾਂ ਨੂੰ ਜਾਈ ਜਾਓ।
ਪਰ ਰਿਪਨ, ਫਿਰ ਤੁਹਾਡੇ ਨਾਲ ਉਹ ਹੋਣਾ ਚਾਹੀਦਾ ਜਸਟ ਕੈਬਿਨ ਬੈਗ 7 kg ਵਾਲਾ।
ਹਾਂਜੀ, ਇਕੱਲਾ ਕੈਬਨ ਬੈਗ ਹੋਣਾ ਚਾਹੀਦਾ ਹੈਗਾ। ਕਾਊਂਟਰ ਆ ਗਿਆ, ਚੈੱਕ ਇਨ ਕਰ ਲਈਏ।
Anywhere you go, anywhere you You belong.
ਇਸੇ ਕਰਕੇ ਨਾ ਮੈਂ ਸ਼ੁਰੂ 'ਚ ਕਹਿ ਰਿਹਾ ਸੀ ਵੀ ਜਿੰਨੇ ਵੀ ਨੇੜੇ ਦੇ ਦੇਸ਼ ਆ, ਜਿਵੇਂ ਨੈਦਰਲੈਂਡ ਹੋ ਗਿਆ, ਸਕਾਟਲੈਂਡ ਹੋ ਗਿਆ, ਆਇਰਲੈਂਡ ਹੋ ਗਿਆ, ਆਈਸਲੈਂਡ ਹੋ ਗਿਆ, ਉਹ ਸਾਰੇ ਅਸੀਂ ਇੱਥੋਂ ਘੁੰਮਣੇ ਇੰਗਲੈਂਡ ਤੋਂ। ਇਹ ਜਿਹੜੀਆਂ ਫਲਾਈਟਸ ਆ ਇੱਥੋਂ ਠੀਕ ਰੇਟ ਤੇ ਮਿਲ ਜਾਂਦੀਆਂ, ਪਰ ਇਹ ਵੀ ਠੀਕ ਨਹੀਂ ਹੈਗੀਆਂ। ਇਹਨਾਂ ਨੇ ਚੈੱਕ ਇਨ ਕਰਨ ਦੇ ਇੱਥੇ ਸਾਡੇ ਤੋਂ, ਅਸੀਂ ਆਨਲਾਈਨ ਚੈੱਕ ਇਨ ਕੀਤਾ ਨਹੀਂ ਹੈਗਾ ਬਾਕੀ ਫਲਾਈਟਸ ਵਾਂਗੂ। 55 ਪਾਉਂਡ ਲਏ ਆ ਕੁਝ, 55 ਪਾਉਂਡ ਚੈੱਕ ਇਨ ਕਰਨ ਦੇ ਲਏ ਆ ਇੱਥੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ 'ਚ ਜਿਹੜਾ weight ਵਗੈਰਾ ਅਲਾਊਡ ਨਹੀਂ ਹੁੰਦਾ। ਸਸਤੀਆਂ ਇਹ ਜ਼ਰੂਰ ਆ ਦੋਨੇ ਜਿਹੜੀਆਂ ਏਅਰਲਾਈਨ ਹੈ, ਪਰ ਤੁਹਾਨੂੰ 7 ਕਿਲੋ ਵੀ ਬੈਗ ਅਲਾਊਡ ਨਹੀਂ ਹੈਗਾ ਨਾਲ। ਜਿੰਨਾ ਤੁਸੀਂ weight ਪਾਈ ਜਾਓਗੇ, ਉੱਥੇ ਹੀ ਫਲਾਈਟ ਪੈ ਜਾਂਦੀ ਹੈ। ਪਰ ਫਿਰ ਵੀ ਜੇ ਮੰਨ ਲਓ ਪੰਜਾਬ ਤੋਂ ਆਪਾਂ ਫਲਾਈਟ ਕਰਾ ਕੇ ਸਪੈਸ਼ਲ ਇੱਧਰਲੀ ਕੰਟਰੀ ਘੁੰਮਣ ਆਉਣਾ ਹੈਗਾ, ਉਹਨਾਂ ਨਾਲੋਂ ਠੀਕ ਹੈ। ਸਾਨੂੰ 10,000 ਦੀ ਮਸਾਂ ਸਾਨੂੰ ਫਲਾਈਟ ਪਈ ਹੈ ਇੱਕ, ਹੈ ਨਾ?
ਆਪਾਂ ਨੂੰ 11 ਦੀ ਪਈ ਆ।
11 ਦੀ, 11 ਕੁ ਦੀ ਫਲਾਈਟ ਪੈ ਗਈ ਤੇ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ ਇਹ।
ਹਾਂਜੀ।
ਇੱਥੇ ਨਾ ਸਾਰੇ ਕੰਟਰੀਜ਼ ਦਾ ਲਾਇਆ ਹੈ ਮੇਰੇ ਖਿਆਲ 'ਚ। ਤੇ ਬਰਲਿਨ ਜਰਮਨੀ ਤੇ ਐਮਸਟਰਡਮ ਆ ਗਿਆ ਹੋਈ ਸੀ।
ਆਹ ਦੇਖ ਐਮਸਟਰਡਮ ਆ ਮਸ਼ਹੂਰ ਹੈ ਨਾ, ਆਪਾਂ ਵੀ ਆਹ ਸਾਈਕਲਾਂ ਜਿਹਾ ਕੋਲ ਫੋਟੋ ਖਿੱਚਣੀ ਆ।
ਇੱਥੇ ਤਾਂ ਅਸੀਂ ਜਾ ਕੇ ਆਉਣਾ ਐਮਸਟਰਡਮ, ਜਲਦੀ ਆਵਾਂਗੇ ਯਾਰ, ਬਹੁਤ ਸੋਹਣਾ ਸ਼ਹਿਰ ਹੈ ਇਹ ਐਮਸਟਰਡਮ। ਐਮਸਟਰਡਮ ਆ ਗਿਆ, ਸਾਈਪਰਸ ਆ ਗਿਆ, ਪੋਲੈਂਡ ਆ ਗਿਆ, ਵੈਨਿਸ ਇਹ ਤਾਂ ਜਾਏ, ਵੈਨਿਸ ਆ ਤਾਂ ਦੇਖਿਆ ਹੋਣਾ ਤੁਸੀਂ ਵਲੌਗ ਤੇ।
ਸਪੈਸ਼ਲੀ ਆਹ ਜਗ੍ਹਾ ਬਹੁਤ ਸੋਹਣੀ ਆ। ਪੋਲੈਂਡ। ਇਹ ਤਾਂ ਜਾਇਆ ਆਪਾਂ ਇਟਲੀ। ਸਪੇਨ।
ਇੱਥੇ ਜਾਏ ਸਪੇਨ, ਸਾਰੇ ਨੇੜੇ ਨੇੜੇ ਨੇ। ਅੱਗੇ ਸਿਕਿਉਰਿਟੀ ਚੈੱਕ ਇਨ ਆ ਗਿਆ ਤੇ ਕੈਮਰਾ ਆਫ ਕਰ ਦਈਏ ਹੁਣ। ਗੋਰੇ ਨਾ ਸ਼ਾਇਦ ਜ਼ਿਆਦਾ ਛੁੱਟੀਆਂ ਮਨਾਉਣ ਹੀ ਜਾਂਦੇ ਆ, ਤਾਂ ਹੀ ਕਰਕੇ ਮੈਨੂੰ ਇਹ ਲੱਗਦਾ ਵੀ ਸਾਰੇ ਏਅਰਪੋਰਟ ਤੇ ਆਹੀ ਛਾਪੇ ਪਏ। ਪਤਾ ਨਹੀਂ ਕਿੰਨੇ ਕੁ ਦੇਸ਼ਾਂ ਦੇ ਨਾਮ ਪੜ੍ਹ ਲਏ ਅਸੀਂ, ਜਿੰਨੇ ਨੇੜੇ ਤੇੜੇ ਸਾਰੇ ਕੰਟਰੀਜ਼ ਦੇ ਨਾਮ ਆ, ਸਾਰੇ ਜਿੰਨੀਆਂ ਮਸ਼ਹੂਰ ਡੈਸਟੀਨੇਸ਼ਨਸ ਹੈਗੀਆਂ। ਕਦੇ ਕਦੇ ਨਾ ਅਸੀਂ ਲੇਟ ਇੰਨਾ ਪਹੁੰਚਦੇ ਹਾਂ ਏਅਰਪੋਰਟ ਤੇ, ਤੇ ਭੱਜੋ ਨੱਠੀ ਭੱਜੋ ਨੱਠੀ ਹੁੰਦੀ। ਅੱਜ ਅਸੀਂ ਇੰਨਾ ਕੁ ਜ਼ਿਆਦਾ ਪਹਿਲਾਂ ਪਹੁੰਚ ਗਏ ਤੇ ਅੱਜ ਟਾਈਮ ਨਹੀਂ ਸਪੈਂਡ ਹੋ ਰਿਹਾ।
ਅੱਜ ਟਾਈਮ ਨਹੀਂ ਪਾਸ ਹੋਣ ਜਾ ਰਿਹਾ।
ਹਜੇ 1 ਘੰਟਾ ਪਿਆ, 1 ਘੰਟਾ ਸਵਾ ਘੰਟਾ ਮੈਨੂੰ ਲੱਗਦਾ। ਤੇ ਪਤਾ ਨਹੀਂ ਕਹਿੰਦੇ ਤੁਰੇ ਫਿਰੋ, ਗੇਟ ਨੰਬਰ ਵੀ ਨਹੀਂ ਸਾਨੂੰ ਦੱਸਿਆ ਵੀ ਗੇਟ ਤੇ ਅਸੀਂ ਜਾ ਕੇ ਬਹਿ ਜਾਈਏ, ਹਨਾ।
ਕਹਿੰਦੇ you have relax and eat something.
ਕਹਿੰਦੇ ਰਿਲੈਕਸ ਕਰੋ, ਫੂਡ ਖਾਓ, ਘੁੰਮੋ ਫਿਰੋ, ਇਹ ਆਈ ਜਾਂਦਾ ਜੀ। ਸਾਰਾ ਕੁਝ ਕੰਪਲੀਟ ਹੋ ਗਿਆ ਤੇ ਜਿਹੜੀ ਇਮੀਗ੍ਰੇਸ਼ਨ ਹੈ ਉਹ ਇੰਗਲੈਂਡ ਕਰਦਾ ਨਹੀਂ ਹੈਗਾ। ਐਂਟਰੀ ਵੇਲੇ ਇਕੱਲੀ ਸਟੈਂਪ ਲਾਉਂਦਾ, ਜਦੋਂ ਐਗਜ਼ਿਟ ਕਰੋਗੇ, ਅਸੀਂ ਲੰਡਨ ਤੋਂ ਵੀ ਐਗਜ਼ਿਟ ਹੋਏ ਆ ਪਹਿਲਾਂ, ਤੇ ਇੱਥੇ ਵੀ ਨਹੀਂ ਇਹਨਾਂ ਨੇ ਸਟੈਂਪ ਮਾਰੀ ਹੈਗੀ, ਐਦਾਂ ਹੀ ਅੱਗੇ ਜਾਣ ਦਿੱਤਾ। ਆਟੋਮੈਟਿਕ ਸਿਸਟਮ 'ਚ ਰਿਕਾਰਡ ਹੋ ਜਾਂਦਾ ਇਹਨਾਂ ਦੇ ਵੀ ਆਹ ਦਿਨ ਨੂੰ ਬੰਦਾ ਵਾਪਸ ਜਾ ਰਿਹਾ ਦੇਸ਼ 'ਚੋਂ।
Anywhere you go, you belong.
Said anywhere you say, anywhere.
ਛੋਟੇ ਜਿਹੇ ਏਅਰਪੋਰਟ ਹੁੰਦੇ ਨੇ, ਡਿਊਟੀ ਫ੍ਰੀ ਐਡਾ ਵੱਡਾ ਬਣਾਇਆ ਹੁੰਦਾ ਇਹਨਾਂ ਨੇ। ਅੰਗਰੇਜ਼ ਚਮਕ ਦਮਕ ਵਾਲੀਆਂ ਚੀਜ਼ਾਂ ਤੋਂ ਪ੍ਰਭਾਵਿਤ ਹੁੰਦੇ ਆ, ਇੱਥੋਂ ਚੀਜ਼ਾਂ ਚੱਕਦੇ ਆ। ਚਲੋ ਜੀ, ਆਪਾਂ ਤਾਂ ਕੁਝ ਨਹੀਂ ਲੈਣਾ, ਆਪਾਂ ਤਾਂ ਸ਼ਾਪਿੰਗ ਤਾਂ ਕਰਕੇ ਤਾਂ ਆਏ ਆ 4-5 ਦਿਨ ਇੰਗਲੈਂਡ 'ਚ।
ਨਹੀਂ ਨਹੀਂ, ਮੈਂ ਤਾਂ ਇਹ ਦੇਖ ਰਹੀ ਹਾਂ ਵੀ ਇੱਥੇ ਵੀ ਸੇਮ ਹੀ ਆ ਰਿਪਨ, ਜਿਹੜੇ ਆਪਣੇ ਦਿੱਲੀ ਏਅਰਪੋਰਟ ਤੇ ਨੇ ਬ੍ਰਾਂਡਸ ਉਹੀ ਨੇ ਸਾਰੇ ਸੇਮ।
ਹਾਂਜੀ, ਦਿੱਲੀ ਵਾਲੇ ਸੇਮ ਹੀ ਆ, ਸੇਮ ਹੀ ਚੀਜ਼ਾਂ।
ਹਾਂ,
ਡਿਊਟੀ ਫ੍ਰੀ ਮੈਨੂੰ ਐਂ ਲੱਗਦਾ ਸੇਮ ਹੀ ਬਣਾਇਆ ਹੋਇਆ ਜਿਵੇਂ ਦਾ ਦਿੱਲੀ 'ਚ ਹੈ ਨਾ।
ਸੇਮ ਹੀ ਆ ਨਾ। ਆਏ ਬੌਬੀ ਬਰਾਊਨ, ਮੈਕ, ਕੋਕੋ ਸ਼ਨੈਲ, ਸਾਰਾ ਕੁਝ ਸੇਮ ਹੀ ਆ। ਪ੍ਰਾਡਾ, ਵਰਸਾਚੇ, ਡੋਲਚੇ ਬਗਾਨਾ, ਬਰਬਰੀ।
ਯਾਰ ਆਇਰਲੈਂਡ ਨੂੰ ਲੋਕ ਕਿੰਨੇ ਟਰੈਵਲ ਕਰਦੇ ਆ। ਲੈ ਇੱਥੋਂ ਨਾ ਹੋਰ ਕੋਈ ਫਲਾਈਟਸ ਨਹੀਂ ਜਾਂਦੀਆਂ, ਸਾਨੂੰ ਇਹ ਵੀ ਪਤਾ ਲੱਗਿਆ ਹੁਣ। ਤੇ ਜ਼ਿਆਦਾਤਰ ਮਤਲਬ ਰਾਇਨਏਅਰ ਤੇ ਇੱਕ ਜਿਹੜੀ ਹੈਗੀ ਸੀਗੀ ਈਜ਼ੀ ਜੈਟ, ਦੋ ਹੀ ਜ਼ਿਆਦਾ ਫਲਾਈਟਸ ਜਾਂਦੀਆਂ। ਤੇ ਤੁਸੀਂ ਦੇਖ ਲਓ ਕਿੰਨੇ ਲੋਕ ਟਰੈਵਲ ਕਰਦੇ ਇਹਨਾਂ ਦੋਨੇ ਫਲਾਈਟਸ। ਇਹ ਅਸੀਂ ਪਹੁੰਚ ਗਏ ਜੀ ਮੈਨੂੰ ਲੱਗਦਾ ਬਾਹਰਲੇ ਪਾਸੇ। ਮੌਸਮ ਵੀ ਯਾਰ ਆਇਰਲੈਂਡ 'ਚ ਖਰਾਬ ਹੋਊਗਾ, ਮੀਂਹ ਦਿਖਾਇਆ ਹੋਇਆ ਸੀ ਅੱਜ, ਬਾਕੀ ਜਾ ਕੇ ਦੇਖਦੇ ਹਾਂ ਤੇ ਮੌਸਮ ਕਿਵੇਂ ਦਾ ਹੋਊ। ਇੱਥੇ ਵੀ ਖਰਾਬ ਹੋਣਾ ਸ਼ੁਰੂ ਹੋ ਗਿਆ ਜਦੋਂ ਅਸੀਂ ਆਏ ਹਾਂ, ਬੱਦਲ ਹੋ ਗਿਆ ਸੀ ਪੂਰਾ। ਲੈ ਵੀ ਕੁਛ ਖਾਣ ਪੀਣ ਨੂੰ ਲੈ ਲਈਏ, ਹੋਰ ਨਹੀਂ।
ਹੁਣ ਤਾਂ ਘਰੇ ਪ੍ਰਸ਼ਾਦੇ ਛਕ ਕੇ ਆਏ ਆਪਾਂ।
ਪ੍ਰਸ਼ਾਦੇ ਤਾਂ ਛਕ ਕੇ ਆਏ, ਹੁਣ ਵਿਹਲਾ ਬੰਦਾ ਕੀ ਕਰੇ।
ਆਹ ਕੋਰਨ ਵਾਲੇ ਲੈ ਲੈਂਦੇ ਆ ਨਾ।
ਸੈਂਡਵਿਚ ਲੈ ਲਓ, ਸੈਂਡਵਿਚ ਲੈ ਲਓ, ਨਾਲ ਐਂ ਕਰੋ ਸਟ੍ਰਾਬੇਰੀ ਵਾਲੀ ਡਰਿੰਕ ਲੈ ਲਓ ਇੱਕ, ਜਾਂ ਸਟਾਰਬਕ ਵਾਲੀ ਡਰਿੰਕ ਲੈ ਲਓ,
ਆਹ ਪੀਣੀ ਹੈ ਕੈਫੇ ਲਾਤੇ?
ਦੇਖ ਲਓ ਉਹ ਲੈ ਲਓ।
ਆਪਾਂ ਦੇਖ ਲੈਂਦੇ ਜੇ ਸਟ੍ਰਾਬੇਰੀ ਵਾਲੀ ਮਿਲੀ ਇਹਨਾਂ ਦੇ। ਮਿਲਕੀ ਜੀ ਚਾਹੀਦੀ ਆ।
ਹਾਂਜੀ, ਮਿਲਕ ਲੈ ਲਿਓ। ਦੇਖੋ ਇੱਥੇ ਨਾ ਜਿਹੜੇ ਫੈਂਟੇ ਹੁੰਦੇ ਆ ਤੇ ਕੋਕ ਹੁੰਦੇ ਉਹਨਾਂ ਦਾ ਆਪਣੇ ਨਾਲ ਫਰਕ ਹੁੰਦਾ ਹੈਗਾ। ਆਹ ਦੇਖੋ ਇੱਥੇ ਫੈਂਟਾ ਇਹੋ ਜਿਹਾ ਹੁੰਦਾ ਹੈਗਾ ਔਰੇਂਜ ਕਲਰ ਦਾ, ਇੱਕ ਆਹ ਸਟ੍ਰਾਬੇਰੀ ਵਾਲਾ। ਆਪਣੇ ਫੈਂਟਾ ਸੰਤਰੀ ਜਿਹਾ ਬਣਾਉਂਦੇ ਆ। ਕੋਕ ਦਾ ਵੀ ਫਰਕ ਹੁੰਦਾ ਇੱਥੇ, ਕੋਕ ਹੋਰ ਤਰ੍ਹਾਂ ਦਾ ਹੁੰਦਾ ਹੈਗਾ।
ਕਿਹੜਾ ਸਟ੍ਰਾਬੇਰੀ ਵਾਲਾ ਕਿਹੜਾ ਦਿਸ ਗਿਆ ਤੁਹਾਨੂੰ? ਇਹ ਨਹੀਂ ਲੈਣਾ ਰਿਪਨ, ਉਹ ਮਿਲਕੀ ਜਿਹਾ ਲੈਣਾ ਆਪਾਂ।
ਆਹ ਫੈਂਟਾ ਉਹਦੇ ਵਾਲੀ ਖੁਸ਼ੀ, ਉਹਦੇ ਵਾਲੀ ਲੈ ਲਓ, ਸਟ੍ਰਾਬੇਰੀ ਮਿਲਕ ਲੈ ਲਓ, ਉਹ ਸਭ ਤੋਂ ਵਧੀਆ।
ਮਿਲਕੀ ਜੀ ਸਟ੍ਰਾਬੇਰੀ ਮਿਲਕੀ ਲੱਭ ਰਹੀ ਹਾਂ ਮੈਂ।
ਇੱਥੇ ਦੀ ਨਾ ਇੱਕ ਗੱਲ ਬਹੁਤ ਵਧੀਆ ਲੱਗੀ ਸਾਨੂੰ, ਤੇ ਜਿਵੇਂ ਆਪਣੇ ਜਾਂ ਆਪਣੇ ਨਹੀਂ ਇਕੱਲਾ, ਬਾਕੀ ਏਅਰਪੋਰਟਸ 'ਤੇ ਅਸੀਂ ਦੇਖਦੇ ਹਾਂ ਪ੍ਰਾਈਜ਼ ਆਮ ਨਾਲੋਂ ਦੁੱਗਣੇ ਤਿੱਗਣੇ ਹੁੰਦੇ ਆ ਨਾ, ਪ੍ਰਾਈਜ਼ ਲਗਭਗ ਸੇਮ ਹੀ ਆ, ਥੋੜ੍ਹਾ ਬਹੁਤਾ ਫਰਕ ਹੈ ਪੈਨੀਆਂ ਦਾ ਮਤਲਬ। ਤੇ ਜਿੰਨੇ ਦੀ ਚੀਜ਼ ਬਾਹਰ ਮਿਲਦੀ ਆ ਉਨੇ ਕੁ ਦੀ ਸਿਮੀਲਰ ਰੇਟ ਇੱਥੇ ਹੈ। ਨਹੀਂ ਤਾਂ ਕੀ ਹੁੰਦਾ, ਪਾਣੀ ਦੀ ਬੋਤਲ ਵੀ 80-90 ਰੁਪਏ ਦੀ ਮਿਲਦੀ ਹੁੰਦੀ ਜਿਹੜੀ ਬਾਹਰ 20 ਰੁਪਏ ਦੀ ਹੈ, ਹੈ ਨਾ। ਤੇ ਇੱਧਰਲੇ ਦੇਸ਼ਾਂ 'ਚ ਆਪ ਹੀ ਕਰਨਾ ਪੈਂਦਾ ਹੈਗਾ, ਕਾਰਡਸ ਓਨਲੀ, ਆਪੇ ਰੇਟ ਆ ਜਾਂਦੇ ਆ ਇੱਥੇ। ਕਾਰਡ ਸਵੈਪ ਕਰੋ, ਕਾਰਡ ਤੋਂ ਕਰ ਦਿਓ।
ਕਾਰਡ ਤੋਂ ਹੀ ਪੇ ਕਰਨਾ ਪੈਣਾ।
Thank you. Print ਕਰ ਲਓ।
6 ਪਾਉਂਡ ਲੱਗੇ ਆ, ਤਿੰਨ ਚੀਜ਼ਾਂ ਲਈਆਂ 6 ਪਾਉਂਡ ਦੀਆਂ ਤੇ ਸਹੀ ਹੈ, ਬਹੁਤ ਸਸਤਾ ਲੱਗਿਆ ਸਾਨੂੰ।
ਸਹੀ ਸਸਤਾ ਇੰਗਲੈਂਡ ਤਾਂ ਬਹੁਤ।
ਆਹ ਦੇਖੋ, ਆਹ ਤਿੰਨ ਚੀਜ਼ਾਂ, ਸਟਾਰਬਕ ਵਾਲੀ ਕਾਫੀ ਲਈ ਹੈ ਤੇ ਨਾਲ ਆਹ ਲਿਆ ਹੈਗਾ ਡੋਮੈਟੋਜ਼, ਬਿੰਗੋਜ਼ ਬੋਲ ਦਿੰਦੇ ਇੰਡੀਆ 'ਚ, ਤੇ ਨਾਲ ਆਹ ਲਿਆ ਹੈਗਾ।
ਭੁੱਖ ਤਾਂ ਵੈਸੇ ਮੈਨੂੰ ਇੱਕ ਖਾਣ ਦੀ ਵੀ ਨਹੀਂ ਹੈਗੀ।
ਤੇ ਇਹ ਤਿੰਨੇ ਚੀਜ਼ਾਂ 6 ਦੀਆਂ ਪਈਆਂ।
ਭੁੱਖ ਤਾਂ ਜਮਾ ਨਹੀਂ ਸੀ। ਇਹਦਾ ਉਹ ਕੰਮ ਹੋ ਗਿਆ, ਵਿਹਲਾ ਬਾਣੀਆ ਕੀ ਕਰੇ, ਇੱਧਰ ਦੇ ਵੱਟੇ ਇੱਧਰ ਧਰੇ।
ਫਲਾਈਟ ਡਿਲੇ ਹੋ ਗਈ ਜੀ 1 ਘੰਟਾ। ਸਸਤੀਆਂ ਫਲਾਈਟਸ ਐਵੇਂ ਹੀ ਕਰਦੀਆਂ, ਘੰਟਾ ਘੰਟਾ ਡਿਲੇ ਵੀ ਹੁੰਦੀ ਹੈ। ਪਹਿਲਾ ਐਕਸਪੀਰੀਅੰਸ ਸੀ, ਪਹਿਲੀ ਡਿਲੇ। ਮੌਸਮ ਦੇਖੋ ਬਦਲ ਗਿਆ ਬਾਹਰ। ਓ ਹੋ ਹੋ ਹੋ, ਮੀਂਹ, ਹਵਾ, ਮੀਂਹ ਵੀ ਆਉਣਾ ਸ਼ੁਰੂ ਹੋ ਗਿਆ। ਥੋੜੀ ਥੋੜੀ ਕਿਣਮਣ ਹੋ ਰਹੀ ਹੈ। ਇਹ ਫਲਾਈਟ ਆ ਸਾਡੀ ਜੀ, Ryanair, first time experience. ਜੇ ਨਾ ਵੀਜ਼ੇ ਦੀ ਗੱਲ ਕਰਾਂ ਤੇ ਜਿਹੜਾ ਆਇਰਲੈਂਡ ਦਾ, ਇਹਦਾ ਸੈਪਰੇਟ ਵੀਜ਼ਾ ਲੈਣਾ ਪੈਂਦਾ ਹੈਗਾ ਤੇ ਇਹਦਾ ਯੂਰਪੀਅਨ ਜਿਹੜਾ ਸ਼ੈਂਗਨ ਵੀਜ਼ੇ 'ਚ ਵੀ ਨਹੀਂ ਆਉਂਦਾ, ਯੂਰਪੀਅਨ ਯੂਨੀਅਨ ਦੇ ਵੀਜ਼ੇ 'ਚ ਵੀ ਨਹੀਂ ਆਉਂਦਾ, ਯੂਕੇ ਦੇ ਵੀਜ਼ੇ ਦੇ ਵਿੱਚ ਇਹ ਆਉਂਦਾ ਹੈਗਾ। ਜੇ ਤੁਹਾਡੇ ਕੋਲੇ ਯੂਕੇ ਦੇ ਵੀਜ਼ੇ ਦੇ ਉੱਪਰ ਲਿਖਿਆ ਹੋਇਆ ਹੈਗਾ BIVS, BIVS, British Irish visa scheme something, ਐਵੇਂ ਕੁਝ ਬਣਦਾ ਹੈਗਾ, ਤਾਂ ਤੁਸੀਂ ਯੂਕੇ ਵਾਲੇ ਵੀਜ਼ੇ ਤੇ ਹੀ ਆਇਰਲੈਂਡ ਜਾ ਸਕਦੇ ਹੋ। ਪਲੇਨ ਕਾਫੀ ਵੱਡਾ ਹੈਗਾ, ਮੈਨੂੰ ਤਾਂ ਸੀ ਨਿੱਕਾ ਜਿਹਾ ਹੋਊਗਾ।
AB
ਦੇਖੋ, ਕਾਫੀ ਜ਼ਿਆਦਾ ਵੱਡਾ। ਕਈ ਫਲਾਈਟ 'ਚ ਨਾ ਹੁਣ ਸਾਨੂੰ ਪੰਜਾਬੀ ਕੋਈ ਜਾਂ ਇੰਡੀਅਨ ਕੋਈ ਨਹੀਂ ਦੇਖਣ ਨੂੰ ਮਿਲਦਾ। ਜਿਵੇਂ ਇਹ ਇੱਥੋਂ ਹੀ ਸਾਰੇ ਜਾ ਰਹੇ। ਇੱਕ ਤਾਂ ਲਿਵਰਪੂਲ 'ਚ ਵੈਸੇ ਹੀ ਸਾਰੇ ਗੋਰੇ ਰਹਿੰਦੇ ਆ ਤੇ ਸਾਰੇ ਲਗਭਗ ਉਹੀ ਨੇ, ਇੱਕ ਵੀ ਬੰਦਾ ਆਪਣਾ ਨਹੀਂ ਹੈਗਾ। ਬੜਾ ਯੂਨੀਕ ਜਿਹਾ ਕਲਰ ਆ ਯਾਰ, ਪਹਿਲੀ ਵਾਰੀ ਦੇਖਿਆ ਨਾ ਖੁਸ਼ੀ, ਬਲੂ ਤੇ ਯੈਲੋ।
ਹਾਂ, ਬਲੂ ਹੁੰਦਾ ਨਹੀਂ ਜ਼ਿਆਦਾਤਰ। ਬਲੂ ਤੇ ਵਾਈਟ ਹੁੰਦਾ ਜਾਂ ਰੈੱਡ ਹੁੰਦਾ ਨਾ।
ਇਹ ਹਾਂਜੀ, ਸੀਟ ਬੜੀ ਸੋਹਣੀ ਜਗ੍ਹਾ ਤੇ ਮਿਲੀ ਹੈ, ਪੈਸੇ ਦੇ ਕੇ ਲਈ ਹੈ ਨਾ ਤਾਂ ਮਿਲੀ ਹੈ।
ਸਹੀ 50 ਕੁ ਮਿੰਟ ਦੀ ਫਲਾਈਟ ਸੀਗੀ, 50 ਮਿੰਟਾਂ ਬਾਅਦ ਪਹੁੰਚ ਗਏ ਆਪਾਂ।
ਪਰ ਭੁੱਖਿਆਂ ਨੇ ਕੁਛ ਨਹੀਂ ਦਿੱਤਾ, ਪਾਣੀ ਵੀ ਨਹੀਂ ਪੁੱਛਿਆ।
ਮੀਲ ਕੁਛ ਨਹੀਂ ਦਿੱਤੀ ਖਾਣ ਨੂੰ, ਘੰਟੇ 'ਚ ਕੀ ਦੇਣ ਹੁਣ ਵਿਚਾਰੇ।
ਪਾਣੀ ਵੀ ਨਹੀਂ ਪੁੱਛਿਆ।
ਸੋ welcome to Ireland ਜੀ, ਇੱਕ ਹੋਰ ਨਵੇਂ ਦੇਸ਼ 'ਚ ਤੁਹਾਡਾ ਸਵਾਗਤ ਹੈ।
Welcome to Dublin.
ਦੇਸ਼ ਕਿਵੇਂ ਹੈ ਇਹ ਤਾਂ ਗਿਣਦੇ ਨਹੀਂ ਅੱਜ ਕੱਲ੍ਹ, ਕਿਉਂਕਿ ਪੰਜਵੇਂ ਦਿਨ ਦਾ ਦੇਸ਼ ਬਦਲ ਜਾਂਦਾ ਹੈ। ਰੋਜ਼ ਹੀ ਨਵੇਂ ਦੇਸ਼ 'ਚ ਘੁੰਮਦੇ ਫਿਰਦੇ ਆ। ਜਦੋਂ ਨਵੇਂ ਨਵੇਂ ਘੁੰਮਣ ਲੱਗੇ ਸੀ ਉਦੋਂ ਬੜਾ ਚਾਅ ਸੀਗਾ ਤੇ ਕੰਟਰੀ ਕਾਊਂਟ ਕਰਨ ਦਾ। ਤੇ ਮੌਸਮ ਇੱਥੇ ਵੀ ਖੈਰ ਯੂਕੇ ਵਾਲੀ ਹੈ, ਬੱਦਲ ਹੈ ਪੂਰਾ, ਮੀਂਹ ਪਈ ਜਾਂਦਾ। ਯੂਕੇ 'ਚ ਵੀ ਮੀਂਹ ਪੈਂਦਾ ਸੀਗਾ, ਇੱਥੇ ਵੀ ਪੂਰਾ ਬੱਦਲ ਹੋਇਆ ਹੈ ਤੇ ਮੀਂਹ ਪੈ ਕੇ ਹਟਿਆ ਹੈਗਾ। ਹੁਣ ਤਾਂ ਇਹ ਹੈਗਾ ਵੀ ਜਦੋਂ 100 ਕੁ ਕੰਟਰੀ ਘੁੰਮ ਲਏ ਨਾ, 100 ਦੇਸ਼ ਘੁੰਮ ਲਿਆ, ਉਦੋਂ ਹੀ ਸੈਲੀਬ੍ਰੇਸ਼ਨ ਕਰਾਂਗੇ, ਕਿਉਂਕਿ ਉਦੋਂ ਇਹ ਹੈ ਵੀ ਅੱਧੀ ਦੁਨੀਆ ਘੁੰਮੀ ਜਾਊਗੀ 100 ਦੇਸ਼ ਘੁੰਮਣ ਨਾਲ।
Half to ਵੇ ਹੋ ਜੂਗਾ।
ਹਾਂ, ਦੇਖ ਲੈ, ਐਂ ਕਹਿੰਦਾ ਵੀ ਅੱਧੀ ਦੁਨੀਆ ਘੁੰਮ ਲਈ। ਨਹੀਂ ਐਵੇਂ ਆ ਯੂਰਪ 'ਚ 3-3 4-4 ਦਿਨ ਲਾ ਕੇ ਦੇਸ਼ ਕਾਊਂਟ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਵੀ 5 ਹੋ ਗਏ, 7 ਹੋ ਗਏ, ਐਂ ਤਾਂ ਇੱਥੇ ਮਹੀਨੇ 'ਚ ਮੈਨੂੰ ਲੱਗਦਾ ਅਸੀਂ 28-30 ਦੇਸ਼ ਘੁੰਮ ਜਾਂਗੇ।
ਨਾਲੇ ਐ ਨਹੀਂ ਹੁੰਦਾ ਹੁੰਦਾ, ਆਪਾਂ ਕਿਹੜਾ ਦੇਸ਼ ਗਿਣਨ ਚ ਲੱਗੇ ਆ ਘੁੰਮਣਾ, ਆਪਣਾ ਤਾਂ ਮੇਨ ਮਕਸਦ ਇਹ ਆ ਕਿ ਐਕਸਪਲੋਰ ਕਰੀਏ ਵੱਧ ਤੋਂ ਵੱਧ ਕਲਚਰ।
ਹਾਂਜੀ, ਤੇ ਹਾਂਜੀ, ਤੇ ਬਾਕੀ ਤੁਹਾਨੂੰ ਆਇਰਲੈਂਡ ਬਾਰੇ ਥੋੜਾ ਜਿਹਾ ਮੈਂ ਹੋਰ ਦੱਸਦਾ। ਆਇਰਲੈਂਡ ਦੋ ਨੇ, ਇੱਕ ਹੈਗਾ ਗਾ ਨਾਰਥਰਨ ਆਇਰਲੈਂਡ ਜਿਹੜਾ ਯੂਕੇ 'ਚ ਹੀ ਪੈਂਦਾ, ਇੱਕ ਹੈਗਾ ਆਇਰਲੈਂਡ ਜਿਹੜਾ ਅਲੱਗ ਤੋਂ ਦੇਸ਼ ਹੈ, ਅਲੱਗ ਤੋਂ ਕੰਟਰੀ ਹੈ ਇਹ। ਤੇ ਵੀਜ਼ਾ ਤੁਹਾਨੂੰ ਦੋਵਾਂ ਦਾ ਲੈਣ ਦੀ ਜ਼ਰੂਰਤ ਨਹੀਂ, ਦੋਵਾਂ 'ਚ ਤੁਸੀਂ ਬਿਨਾਂ ਵੀਜ਼ੇ ਤੋਂ ਆ ਸਕਦੇ ਹੋ। ਸ਼ਰਤ ਇਹ ਹੈ ਤੁਹਾਡੇ ਕੋਲ ਯੂਕੇ ਦਾ ਵੀਜ਼ਾ ਹੋਣਾ ਚਾਹੀਦਾ। ਜੇ ਯੂਕੇ ਦਾ ਵੀਜ਼ਾ ਹੈ ਤਾਂ ਤੁਸੀਂ ਦੋਵਾਂ ਤੇ ਆਉਂਗੇ। ਤੇ ਯੂਕੇ ਦੇ ਵੀ ਦੋ ਵੀਜ਼ੇ ਆਉਂਦੇ ਆ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਬਿਵਸ ਤੇ UKVI।
ਵਿਵਸ ਵਾਲਾ।
ਜਦੋਂ ਤੁਹਾਡਾ ਵੀਜ਼ਾ ਸਟਿੱਕਰ ਹੋ ਕੇ ਆਊਗਾ ਯੂਕੇ ਦਾ, ਉਦੋਂ ਜੇ ਉਹ 'ਤੇ UKVI ਲਿਖਿਆ ਤਾਂ ਤੁਸੀਂ ਆਇਰਲੈਂਡ ਨਹੀਂ ਆ ਸਕਦੇ, ਜੇ ਬਿਵਸ ਲਿਖਿਆ ਤਾਂ ਤੁਸੀਂ ਆਇਰਲੈਂਡ ਆ ਸਕਦੇ ਹੋ। ਸੇਮ ਹੀ ਆਇਰਲੈਂਡ ਦੇ ਵੀਜ਼ੇ ਨਾਲ ਇਹਦਾ ਸੈਪਰੇਟ ਤੋਂ ਵੀ ਵੀਜ਼ਾ ਮਿਲ ਜਾਂਦਾ ਜੇ ਤੁਸੀਂ ਅਲੱਗ ਤੋਂ ਇਕੱਲੇ ਆਇਰਲੈਂਡ ਦਾ ਵੀਜ਼ਾ ਲੈਣਾ। ਜੇ ਆਇਰਲੈਂਡ ਦਾ ਵੀਜ਼ਾ ਤੁਹਾਡੇ ਕੋਲ, ਫਿਰ ਤੁਸੀਂ ਯੂਕੇ ਵੀ ਜਾ ਸਕਦੇ ਹੋ ਇਹ ਵੀਜ਼ੇ ਤੇ। ਦੋਵੇਂ ਕੰਟਰੀਜ਼ ਦਾ ਆਪਸ 'ਚ ਇਹਨਾਂ ਦਾ ਟਾਈ ਅਪ ਹੈਗਾ। ਲਓ ਜੀ, ਹੁਣ ਇਮੀਗ੍ਰੇਸ਼ਨ ਕਰਾ ਲਈਏ ਤੇ ਇੱਥੇ ਤਾਂ ਕਹਿੰਦੇ ਆ ਵੀ ਇਮੀਗ੍ਰੇਸ਼ਨ ਹੋਊਗੀ। ਵੀਜ਼ਾ ਤਾਂ ਸੇਮ ਹੈ, ਸਟੈਂਪ ਮੇਰੇ ਖਿਆਲ ਚ ਲਾਉਣਗੇ ਇੱਥੇ ਆਉਣ ਦੀ। ਬਾਕੀ ਦੇਖਦੇ ਹਾਂ ਜਿਵੇਂ ਹੁੰਦਾ, ਅਪਡੇਟ ਤੁਹਾਨੂੰ ਕਰ ਦਿਆਂਗੇ, ਪਤਾ ਲੱਗ ਜਾਊਗਾ। ਇਮੀਗ੍ਰੇਸ਼ਨ ਹੋ ਗਈ ਤੇ ਆਹ ਸਟੈਂਪ ਦਿੱਤੀ ਹੈ ਇਹਨਾਂ ਨੇ ਡਬਲਿਨ ਏਅਰਪੋਰਟ ਦੀ, 13 ਜੂਨ 2024, 90 ਦਿਨ ਦੀ ਐਂਟਰੀ ਮਿਲੀ ਹੈ। ਪੁੱਛਿਆ ਕੁਝ ਵੀ ਨਹੀਂ ਹੈਗਾ ਤੇ ਨਾ ਹੋਟਲ ਬੁਕਿੰਗ ਤੇ ਕੱਖ ਵੀ ਨਹੀਂ ਪੁੱਛਿਆ, ਸਿੱਧਾ ਕਿਹਾ, ਕਹਿੰਦੇ ਜੀ welcome ਤੇ ਇੰਜੋਏ your trip. ਤੇ ਹੁਣ ਅਸੀਂ ਜੀ ਬੈਗ ਲੈਣਾ ਗਾ, ਬੈਗ ਲੈ ਕੇ ਫਿਰ ਆਪਾਂ ਬਾਹਰ ਨਿਕਲਦੇ ਹਾਂ। ਏਅਰਪੋਰਟ ਤੋਂ ਬਾਹਰ ਹੀ ਦਿਖਾਉਂਦੇ ਹਾਂ ਤੁਹਾਨੂੰ।
ਸਾਡੇ ਨਾਲ ਦੇਖਣ ਵਾਲਿਆਂ ਦਾ ਤੇ ਸਾਨੂੰ ਚਾਹਣ ਵਾਲਿਆਂ ਦਾ ਪਰਿਵਾਰ ਅੱਜ ਕੱਲ੍ਹ ਐਡਾ ਵੱਡਾ ਹੋ ਗਿਆ ਕਿ ਕਿਸੇ ਵੀ ਕੰਟਰੀ ਜਾਈਏ ਤੇ ਸਾਨੂੰ ਕੋਈ ਨਾ ਕੋਈ ਲੈਣ ਦੇ ਲਈ ਸਾਹਮਣੇ ਖੜਾ ਹੁੰਦਾ। ਤੇ ਡਬਲਿਨ 'ਚ ਵੀ ਕੋਈ ਲੈਣ ਆ ਰਹੇ ਆਪਣੇ ਪੰਜਾਬੀ ਬਾਈ ਜੀ ਨੇ, ਇੰਦਰਜੀਤ ਸਿੰਘ, ਤੇ ਉਹ ਸਾਨੂੰ ਹੁਣ ਛੱਡਣਗੇ ਸਾਡੇ ਹੋਟਲ। ਯੂਰਪੀਅਨ ਮੁਲਕਾਂ 'ਚ ਤਾਂ ਖਾਸ ਕਰਕੇ, ਕਿਉਂਕਿ ਇੱਧਰ ਨੂੰ ਆਪਣੇ ਮਤਲਬ ਪੰਜਾਬੀ ਬਹੁਤ ਜ਼ਿਆਦਾ ਰਹਿੰਦੇ ਆ। ਤੇ ਜਦੋਂ ਅਸੀਂ ਗਏ ਸੀਗੇ ਈਜਿਪਟ, ਹਨਾ, ਈਜਿਪਟ ਤੇ ਜਾਰਡਨ, ਉੱਥੇ ਆਪਣੇ ਪੰਜਾਬੀ ਘੱਟ ਸੀਗੇ ਤੇ ਮਿਲੇ ਆ, ਪਰ ਇਹ ਨਹੀਂ ਹੈਗਾ ਵੀ ਜਮਾ ਨਹੀਂ ਮਿਲੇ।
ਨਹੀਂ, ਇੱਕ ਪਰਿਵਾਰ ਆਪਾਂ ਨੂੰ ਈਜਿਪਟ ਮਿਲਿਆ ਸੀਗਾ।
ਹਾਂਜੀ, ਤੇ ਹੁਣ ਸਾਨੂੰ ਇਹ ਲੱਗਦਾ ਵੀ ਇਸ ਤੋਂ ਬਾਅਦ ਵੀ ਜਦੋਂ ਆਈਸਲੈਂਡ ਜਾਂ ਹੋਰ ਨਾਰਵੇ, ਡੈਨਮਾਰਕ, ਸਵੀਡਨ, ਉੱਧਰ ਤਾਂ ਖੈਰ ਬਹੁਤ ਪੰਜਾਬੀ ਹੈ।
ਹਾਂਜੀ।
ਮੈਨੂੰ ਲੱਗਦਾ ਵੀ ਆਈਸਲੈਂਡ 'ਚ ਸਾਨੂੰ ਪੰਜਾਬੀ ਨਹੀਂ ਮਿਲਣਗੇ। ਉਹ ਇੱਕ ਇਹੋ ਜਿਹਾ ਦੇਸ਼ ਹੋਊਗਾ ਜਿੱਥੇ ਕੋਈ ਵੀ ਨਹੀਂ ਰਹਿੰਦਾ। ਜੇ ਕੋਈ ਰਹਿੰਦਾ ਹੋਇਆ ਵਲੌਗ ਦੇਖਦਾ ਹੋਇਆ, ਕਮੈਂਟ ਕਰ ਦਿਓ ਵੀ ਮੈਂ ਹੈਗਾ ਇੱਥੇ ਹੈਂ। ਤੇ ਬਾਕੀ ਵੇਟ ਕਰਦੇ ਹਾਂ ਬਾਈ ਜੀ ਹੁਣਾਂ ਦਾ, ਤੇ ਆਉਂਦੇ ਆ ਫਿਰ ਹੋਟਲ ਜਾਵਾਂਗੇ। ਤੇ ਬਾਕੀ ਜਿਹੜੀ ਰਾਜਧਾਨੀ ਆ ਡਬਲਿਨ, ਤੇ ਉਹ ਤੁਹਾਨੂੰ ਹੁਣ ਅਸੀਂ ਕੱਲ੍ਹ ਨੂੰ ਘੁਮਾਵਾਂਗੇ ਸਾਰੀ, ਕਿਉਂਕਿ ਅੱਜ ਦਾ ਟਾਈਮ ਬਹੁਤ ਸ਼ਾਰਟ ਹੈ। ਸ਼ਾਮ ਦੇ 4:30 ਹੋ ਗਏ। ਸਾਨੂੰ ਇਹ ਸੀਗਾ ਵੀ 4:45 ਹੋ ਗਏ, ਸਾਨੂੰ ਇਹ ਸੀਗਾ ਵੀ 3 ਵਜੇ ਫਲਾਈਟ ਪਹੁੰਚ ਜੂਗੀ, ਵੀ ਕੁਛ ਨਾ ਕੁਛ ਘੁੰਮ ਲਾਂਗੇ।
ਹਾਂਜੀ, 4:45।
ਫਲਾਈਟ ਡਿਲੇ ਹੋ ਗਈ ਸੀਗੀ।
ਇੱਕ ਡੇਢ ਘੰਟਾ ਡਿਲੇ ਹੋ ਗਈ।
ਤੇ ਬਾਕੀ ਦੇਖਦੇ ਹਾਂ, ਜੇ ਟਾਈਮ ਬਚਿਆ ਕੁਛ ਨਾ ਕੁਛ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਹਾਂਜੀ, ਤੁਸੀਂ ਸੁਣਾਓ? ਬਹੁਤ।
ਆਪਣੇ ਬੰਦਿਆਂ ਨੂੰ ਪਛਾਣਨਾ ਬਹੁਤ ਸੌਖਾ ਹੋ ਜਾਂਦਾ ਹੈ। ਦੋ ਹੀ ਜਣੇ ਸੀ ਪੱਗਾਂ ਵਾਲੇ, ਇੱਕ ਬਾਈ ਜੀ, ਇੱਕ ਮੈਂ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ, ਕਿੱਦਾਂ, ਠੀਕ ਠਾਕ ਹੋ ਜੀ?
ਲਓ ਮੈਂ ਰੱਖਦਾ, ਮੈਂ ਰੱਖਦਾ, ਮੈਂ ਰੱਖਦਾ।
ਬਲੂਮਸ ਹੋਟਲ ਨਾ?
ਹਾਂਜੀ, ਬਲੂਮਸ ਹੋਟਲ ਹੈ ਮੇਰੇ ਖਿਆਲ ਚ, ਬਲੂਮਸ ਸਮਥਿੰਗ ਨਾਮ ਆ।
ਮੇਰੇ ਹਾਂ ਲੋ, ਮੈਂ ਲਾ ਦਿੰਦੀ ਹਾਂ ਤੁਹਾਡੇ ਲਈ। ਹਾਂ, ਇੱਥੇ ਆ।
ਬਲੂਮਸ ਹੋਟਲ ਬਾਹਰ।
ਹਾਂਜੀ ਹਾਂਜੀ, ਮਿਲ ਗਿਆ।
ਹਾਂ।
ਵਲੌਗਿੰਗ ਕਰਕੇ ਇੰਨੇ ਬੈਨੀਫਿਟ ਹੋ ਜਾਂਦੇ ਆ ਵੀ ਤੁਸੀਂ ਇਹ ਦੇਖੋ, ਫਰੰਟ ਸੀਟ ਮਿਲ ਗਈ। ਇਹ ਕਹਿੰਦੇ ਵੀ ਅਸੀਂ ਪਿੱਛੇ ਬੈਠਾਂਗੇ, ਤੁਸੀਂ ਫਰੰਟ ਤੇ ਬੈਠੋ। ਮੈਂ ਬਹੁਤ ਜ਼ੋਰ ਲਾਇਆ। ਤੇ ਇਹ ਇਹਨਾਂ ਦਾ ਬੇਟਾ ਜੀ, ਉਹ ਇੰਦਰਜੀਤ ਸਿੰਘ ਨੇ, ਹੁਸ਼ਿਆਰਪੁਰ ਤੋਂ ਨੇ, ਪੰਜਾਬ ਤੋਂ।
ਲਓ ਜੀ, ਪਹੁੰਚ ਗਏ ਅਸੀਂ ਸਿਟੀ ਸੈਂਟਰ ਦੇ ਵਿੱਚ। ਇਹ ਮੇਨ ਏਰੀਆ ਹੈਗਾ ਪੂਰੇ ਡਬਲਿਨ ਦਾ, ਜਿੱਥੇ ਅਸੀਂ ਇਹ ਹੋਟਲ ਲਿਆ ਆਪਣਾ। ਬਲੂਮਸ ਹੋਟਲ ਇਹੀ ਹੈ ਜੀ, ਨਾਲੇ ਵਧੀਆ। ਹਾਂਜੀ, ਇਹੀ ਆ। ਚਲੋ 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 ਜੀ। ਇਹ ਸਾਨੂੰ ਸਾਡੇ ਕਮਰੇ ਦੀ ਕੀ ਤੇ ਇਹ ਪਹਿਲੀ ਵਾਰੀ ਹੋਇਆ ਕਿ ਜਿਹੜਾ welcome drink voucher ਇਹ ਨਾਲ ਦਿੱਤੇ ਆ ਸਾਨੂੰ। ਇਹੋ ਜਿਹਾ ਜਿਹੜਾ ਦੇਸ਼ ਹੈ ਨਾ, ਪੱਬ ਤੇ ਕਲੱਬ ਲਈ ਜ਼ਿਆਦਾ ਮਸ਼ਹੂਰ ਹੈਗਾ। ਤੇ ਇਹਦੇ ਤੇ ਤੁਸੀਂ ਆ ਪੱਬ 'ਚ ਕੁਝ ਵੀ, ਹੋਟਲ 'ਚ ਬਣੇ ਹੁੰਦੇ ਆ ਇਹ ਕਲੱਬ, ਤੇ ਕੁਝ ਵੀ ਖਾ ਪੀ ਸਕਦੇ ਹੋ। ਤੇ welcome drink 'ਚ ਜੂਸ ਲੈ ਸਕਦੇ ਹਾਂ ਅਸੀਂ, ਬੀਅਰ ਵਗੈਰਾ, ਕੋਕ ਵੀ ਲੈ ਸਕਦੇ ਹਾਂ, A to Z ਕੁਝ ਵੀ ਮਿਲੂਗਾ।
ਕੋਕ ਵੀ ਲੈ ਸਕਦੇ ਹਾਂ।
ਇਹੋ ਜਿਹੇ ਤੁਹਾਨੂੰ ਇੱਥੇ ਆਇਰਿਸ਼ ਕਲੱਬ ਹੈ ਜਿਹੜੇ ਤੇ ਪੱਬ ਉਹ ਦੇਖਣ ਨੂੰ ਮਿਲਣਗੇ। ਹੁਣ ਤੁਹਾਨੂੰ ਦਿਖਾਉਂਦੇ ਰਵਾਂਗੇ। ਇੱਧਰ ਕ੍ਰਿਕਟ ਦਾ ਮੈਚ ਵੀ ਚੱਲੀ ਜਾਂਦਾ, ਵਾਹ, ਵਰਲਡ ਕੱਪ ਵੀ ਦੇਖਣ ਨੂੰ ਮਿਲੂਗਾ। ਤੇ ਪਹਿਲਾਂ ਕਮਰੇ 'ਚ ਜਾਈਏ। ਲੋ ਜੀ, ਪਹੁੰਚ ਗਏ ਅੱਜ ਟਿਕਾਣੇ ਤੇ। 50 ਮਿੰਟ ਦੀ ਫਲਾਈਟ ਸੀ ਤੇ 6 ਘੰਟੇ ਹੋ ਗਏ ਤੁਰਿਆਂ ਨੂੰ, ਸਾਰਾ ਦਿਨ ਲੰਘ ਗਿਆ ਅੱਜ।
ਸਾਰਾ ਦਿਨ ਲੱਗ ਗਿਆ।
ਕਮਰਾ ਵਧੀਆ ਬਣਿਆ ਹੋਇਆ ਜੀ। ਸਮਾਨ ਰੱਖ ਦਈਏ ਤੇ ਫਿਰ ਜਾਂਦੇ ਆ ਜੀ ਥੱਲੇ ਦੁਬਾਰਾ। ਕੀ ਹੈ ਖੁਸ਼ੀ, ਇੱਧਰ ਵਿਊ ਆ ਬਾਹਰਲਾ ਪਾਸਾ, ਵਿੰਡੋ ਤਾਂ ਖੁੱਲਦੀ ਨਹੀਂ ਹੋਣੀ ਮੇਰੇ ਖਿਆਲ, ਖੁੱਲਦੀ ਨਹੀਂ।
ਖੁੱਲਦੀ ਨਹੀਂ ਹੈਗੀ।
ਸ਼ਾਮ ਦੇ ਵੱਜ ਗਏ ਲਗਭਗ 6 ਤੇ ਅਜੇ ਸਾਡੇ ਕੋਲੇ 2-3 ਘੰਟੇ ਹੈਗੇ ਆ ਇਹਨੂੰ ਐਕਸਪਲੋਰ ਕਰਨ ਦੇ ਲਈ। ਅਸੀਂ ਥੋੜਾ ਬਹੁਤਾ ਸ਼ਹਿਰ ਘੁੰਮਦੇ ਆ, ਦੇਖਦੇ ਆ ਤੇ ਵਲੌਗ ਹੁਣ ਅੱਗੇ ਕੰਟੀਨਿਊ ਨਹੀਂ ਕਰਾਂਗੇ ਤੁਹਾਨੂੰ।
ਦੇਖਣ ਨੂੰ ਤਾਂ ਸਾਨੂੰ ਬਹੁਤ ਸੋਹਣਾ ਲੱਗ ਰਿਹਾ, ਪਰ ਪਹਿਲਾਂ ਅਸੀਂ ਆਪ ਐਕਸਪਲੋਰ ਕਰ ਲਈਏ, ਫਿਰ ਅਸੀਂ ਕੱਲ ਦੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ ਸੋਹਣਾ ਸੋਹਣਾ ਰਾਜਧਾਨੀ ਦਾ, ਹਨਾ?
ਹਾਂਜੀ, ਕਿ
ਤੇ ਨਾਲ ਆਪਾਂ ਇਹ ਦੇਖਾਂਗੇ ਕਿ ਯੂਕੇ ਨਾਲੋਂ ਆਇਰਲੈਂਡ ਦਾ ਕਿੰਨਾ ਕੁ ਫਰਕ ਆ।
ਤੇ ਤੁਸੀਂ ਕੱਲ ਦੇ ਵਲੌਗ ਦਾ ਕਰਿਓ ਇੰਤਜ਼ਾਰ ਤੇ ਜੁੜੇ ਰਹੋ ਆਪਣੇ ਆਇਰਲੈਂਡ ਦੇ ਸਫ਼ਰ ਨਾਲ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।